ਸਤਿ ਸ਼੍ਰੀ ਅਕਾਲ ਦੋਸਤੋ, ਆਓ ਦੇਖਦੇ ਹਾਂ ਅਗਸਤ ਕੋਮਤੇ ਦੇ ਬਾਰੇ ਇੱਕ ਮਾਈਂਡ ਮੈਪਿੰਗ। ਇਹਨੇ ਅਗਸਤ ਕੋਮਤੇ, ਇਹਨਾਂ ਦਾ ਜਨਮ 15 ਜਨਵਰੀ 1798 ਨੂੰ ਫਰਾਂਸ ਮਾਂਟਪਲੇਅਰ ਵਿਖੇ ਹੋਇਆ ਸੀ। ਮੌਤ ਇਹਨਾਂ ਦੀ 5 ਸਤੰਬਰ 1857 ਨੂੰ ਹੋਈ ਸੀ। ਇਹਨਾਂ ਨੇ ਜੋ ਵੱਡੇ ਕੰਮ ਕੀਤੇ ਨੇ, ਸਾਨੂੰ ਦੋ ਵੱਡੀਆਂ ਕਿਤਾਬਾਂ ਦਿੱਤੀਆਂ ਵਧੀਆ, ਪੋਜ਼ੀਟਿਵ ਫਿਲਾਸਫੀ 1830 ਦੇ ਵਿੱਚ and second System of Positive Politics। ਵੈਸੇ ਇਹ ਸਾਇੰਸ ਦੇ, ਮੈਥ ਦੇ ਸਟੂਡੈਂਟ ਸਨ, ਬਟ ਇਹਨਾਂ ਦਾ ਪੈਸ਼ਨ ਸੀ ਫਿਲਾਸਫੀ ਦਾ, ਸੋਸ਼ੀਓਲੋਜੀ ਦਾ। ਇੱਕ ਇਹਨਾਂ ਨੇ ਸਾਨੂੰ ਦਿੱਤਾ ਸੀ ਸਾਇੰਸ ਦੀ ਹਾਇਰਾਰਕੀ ਦਾ ਸਿਧਾਂਤ, ਵੀ ਕਿਹੜੀ ਸਾਇੰਸ ਕਿਹੜੇ ਪੱਧਰ 'ਤੇ ਆਉਂਦੀ ਹੈ, ਕਿਹੜੀ ਸੌਖੀ ਹੈ, ਕਿਹੜੀ ਔਖੀ ਹੈ। ਇਹਨਾਂ ਦੇ ਅਨੁਸਾਰ ਮੈਥਮੈਟਿਕਸ ਸਭ ਤੋਂ ਸੌਖਾ ਹੈ ਅਤੇ Sociology ਸਭ ਤੋਂ ਟਫ ਹੈ। ਮੈਥਮੈਟਿਕਸ, ਨੈਕਸਟ ਇਹਨਾਂ ਨੇ ਕਿਹਾ ਹੈਗਾ ਐਸਟਰੋਨੋਮੀ, ਫਿਰ ਫਿਜ਼ਿਕਸ, ਫਿਰ ਕੈਮਿਸਟਰੀ, ਫਿਰ ਬਾਇਓਲੋਜੀ, then Sociology. ਫਿਰ Sociology ਦੇ ਆਧਾਰ 'ਤੇ ਇਹਨਾਂ ਨੇ ਸਿਧਾਂਤ ਬਣਾਉਣ ਬਾਰੇ ਦੱਸਿਆ ਹੈ, ਮੋਲਸ। ਨੈਕਸਟ ਇਹਨਾਂ ਨੇ ਇੱਕ ਸਾਨੂੰ ਹੋਰ ਦਿੱਤਾ ਸਿਧਾਂਤ, ਤਿੰਨ ਪੜਾਵਾਂ ਦਾ ਮਹੱਤਵਪੂਰਨ ਸਿਧਾਂਤ, ਜਿਸ ਦੇ ਵਿੱਚ ਕੀ ਕੁਛ ਹੈ? Theological, fictitious, second metaphysical abstract, third positive scientific। ਜੋ ਆਪਣਾ ਫਿਕਟੀਸ਼ੀਅਸ ਹੈ, ਇਹਦੇ ਅੱਗੇ ਇਹਨਾਂ ਨੇ ਤਿੰਨ ਭਾਗ ਕੀਤੇ ਸੀ। ਫਸਟ ਜੜ ਪੂਜਨ, ਪ੍ਰਤੀਕ ਪੂਜਨ, ਦੂਜਾ ਬਹੁ ਦੇਵਤਾਵਾਦ, ਤੀਸਰਾ ਇੱਕ ਈਸ਼ਵਰਵਾਦ। ਜਿਹੜੀ ਇਹਨਾਂ ਦੀ ਪੋਜ਼ੀਟਿਵ ਸਾਇੰਟੀਫਿਕ, ਸਕਾਰਾਤਮਕ ਵਿਗਿਆਨ ਬਾਰੇ ਇਹਨਾਂ ਨੇ ਕੀ ਕਿਹਾ ਸੀ? ਤੀਸਰੀ ਸਟੇਜ ਵਿੱਚ ਜਦੋਂ ਮਨੁੱਖੀ ਦਿਮਾਗ ਕਾਫੀ ਵਿਕਸਿਤ ਸੀ, ਉਦੋਂ 16ਵੀਂ ਸਦੀ ਵਿੱਚ ਇੰਗਲੈਂਡ ਦੀ ਉਦਯੋਗਿਕ ਕ੍ਰਾਂਤੀ ਹੋਈ, ਫਰਾਂਸ ਦੀ ਕ੍ਰਾਂਤੀ ਹੋਈ, ਅਮਰੀਕੀ ਕ੍ਰਾਂਤੀ ਹੋਈ। ਇੱਕ ਇਹਨਾਂ ਨੇ ਸਾਨੂੰ ਦਿੱਤਾ ਹੈਗਾ ਸਕਾਰਾਤਮਕਵਾਦ ਜਾਂ ਪ੍ਰਤੱਖਵਾਦ। ਇਹ ਵਿਗਿਆਨਿਕ ਵਿਧੀ ਦੀ ਵਰਤੋਂ ਨਾਲ ਸਮਾਜ ਦਾ ਅਧਿਐਨ ਕਰਨਾ ਚਾਹੁੰਦੇ ਸਨ। ਇਹਨਾਂ ਨੇ ਕੀ ਡੈਫੀਨੇਸ਼ਨ ਦਿੱਤੀ ਹੈ ਸਕਾਰਾਤਮਕਵਾਦ ਦੀ? ਵਿਗਿਆਨਿਕ ਵਿਧੀ ਦੀ ਵਰਤੋਂ ਨਾਲ ਸਮਾਜ ਦਾ ਅਧਿਐਨ ਸਕਾਰਾਤਮਕਵਾਦ ਹੈ। ਸਕਾਰਾਤਮਕਵਾਦ ਦਾ ਅਧਿਐਨ ਖੇਤਰ ਕੀ ਹੈਗਾ? ਫਸਟ, ਸਿਰਫ ਉਹਨਾਂ ਤੱਥਾਂ ਤੱਕ ਸੀਮਿਤ ਜੋ ਵਿਖਦੇ ਹਨ, ਜਿਨ੍ਹਾਂ ਦਾ ਨਿਰੀਖਣ ਸੰਭਵ ਹੈ। ਦੂਜਾ, ਪ੍ਰਤੱਖਵਾਦ ਅਗਿਆਤ ਪਿੱਛੇ ਬਿਨਾਂ ਕਿਸੇ ਆਧਾਰ ਤੋਂ ਨਹੀਂ ਭੱਜਦਾ। ਤੀਜਾ, ਕਾਮਟੇ ਨੇ ਪਦਾਰਥਵਾਦੀ ਸੰਸਾਰ ਨੂੰ ਹੀ ਅਸਲ ਮੰਨਿਆ ਹੈ। ਚੌਥਾ, ਸਾਪੇਖਵਾਦ ਪ੍ਰਤੱਖਵਾਦ ਦਾ ਮਹੱਤਵਪੂਰਨ ਤੱਤ ਹੈ। ਪੰਜਵਾਂ, ਪ੍ਰਤੱਖਵਾਦ ਵਿੱਚ ਨਿਰੀਖਣ, ਵਰਣਨ, ਵਰਗੀਕਰਨ, ਤੁਲਨਾ, ਪ੍ਰਯੋਗਾਤਮਕਤਾ ਤੇ ਇਤਿਹਾਸਕ ਵਿਧੀ ਸ਼ਾਮਿਲ ਹੈ।
ਕਿਤਾਬਾਂ ਇਹਨਾਂ ਦੀਆਂ ਸਨ ਪੋਜ਼ੀਟਿਵ ਫਿਲਾਸਫੀ 1830 ਦੇ ਵਿੱਚ ਤੇ System of Positive Politics। ਇਹ ਲਓ, ਇਹ ਸੀ mind mapping about Auguste Comte। ਇਹ ਇਹਨਾਂ ਦਾ ਜਿਹੜਾ ਗੁਰੂ ਸੀ, ਸੈਂਟ ਸਾਈਮਨ ਸੀ, ਉਹ ਵੀ ਇੱਕ ਚੰਗਾ ਵਿਚਾਰਕ ਸੀ। ਕਾਫੀ ਸਮਾਂ ਉਹਨਾਂ ਦੇ ਨਾਲ ਇਹਨਾਂ ਨੇ ਕੰਮ ਕੀਤਾ, ਪਰ ਕਿਸੇ ਗੱਲ ਤੇ ਇਹਨਾਂ ਦੇ ਵਿੱਚ ਮਤਭੇਦ ਹੋ ਗਏ ਸੀ, ਤਾਂ ਉਦੋਂ ਇਹਨਾਂ ਨੇ ਉਹਨਾਂ ਦਾ ਖਹਿੜਾ ਛੱਡਤਾ। ਵਿਗਿਆਨਕ ਵਿਧੀ ਨਾਲ ਸਮਾਜ ਦਾ ਅਧਿਐਨ ਕਰਨ ਦੇ ਇਹ ਸਮਰਥਕ ਸਨ। ਸਮਾਜ ਵਿਗਿਆਨ ਦੇ ਬਾਬਾ ਬੋਹੜ ਇਹਨਾਂ ਨੂੰ ਕਹਿ ਸਕਦੇ ਹਾਂ ਆਪਾਂ। ਸੋਸ਼ਲ ਫਿਜ਼ਿਕਸ ਇਹਨਾਂ ਨੇ ਆਪਦੇ ਸਬਜੈਕਟ ਦਾ ਨਾਮ ਰੱਖਿਆ ਸੀ, ਬਟ ਇਹ ਨਾਮ ਜਦੋਂ ਕਿਸੇ ਹੋਰ ਸਿੱਖਿਆ ਮਾਹਰ ਨੇ, ਫਿਲਾਸਫਰ ਨੇ ਵਰਤ ਲਿਆ, ਤਾਂ ਫਿਰ ਇਹਨਾਂ ਨੇ ਆਪਦੇ ਜੋ ਇਸ ਐਜੂਕੇਸ਼ਨ ਦਾ ਨਾਮ ਸੋਸ਼ੀਓਲੋਜੀ ਰੱਖਿਆ, ਸਮਾਜ ਵਿਗਿਆਨ ਰੱਖਿਆ। Thanks a lot.